ਇਸ ਸਮੇਂ Diljit Dosanjh ਦਾ ਆਸਟ੍ਰੇਲੀਆ ਟੂਰ ਚੱਲ ਰਿਹਾ ਹੈ ਤੇ ਵੱਡੀ ਗਿਣਤੀ 'ਚ ਮੁੰਡੇ ਕੁੜੀਆਂ ਸ਼ੋਅ ਦੇਖਣ ਆ ਰਹੇ ਹਨ। ਇਸ ਮੁੰਡੇ ਨੇ ਸ਼ੋਅ ਦੇਖਣ ਆਈਆਂ ਕੁੜੀਆਂ ਦੇ ਕੱਪੜਿਆਂ ਤੇ ਲਾਈਵ ਕਮੈਂਟ ਕੀਤੇ ਸੀ, ਤਾਂ ਨਾਲ ਦੀ ਨਾਲ ਹੀ ਇਸ ਕੁੜੀ ਨੇ ਅੱਗਿਓਂ ਦੇਖੋ ਫਿਰ ਕੀ ਜਵਾਬ ਦਿੱਤਾ। ਬਾਕੀ ਤੁਹਾਨੂੰ ਕਿਸ ਦੀਆਂ ਗੱਲਾਂ ਸਹੀ ਲੱਗੀਆਂ, ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ।
ਟੀ-ਸ਼ਰਟਾਂ, ਕਮੀਜ਼ਾਂ, ਡਰੈਸਾਂ ਤੇ ਜੀਨਾਂ ਦੇ।
ਅੰਕਲ ਜੀ, ਆਪ ਕਿਹੜਾ ਤੁਸੀਂ ਪੱਗ ਬੰਨ੍ਹੀ ਆ? ਤੁਸੀਂ ਕਿਹੜਾ ਕੁੜਤਾ ਪਜਾਮਾ ਤੇ ਚਾਦਰਾ ਪਾ ਕੇ ਗਏ ਸੀ ਦਿਲਜੀਤ ਦੇ ਸ਼ੋਅ ਤੇ? ਉੱਥੇ ਵੀ ਤੁਸੀਂ ਆਪ ਦਿਖਾਵਾ ਕਰਨੇ ਹੋ ਵੀ ਮੈਂ ਤਾਂ ਇਹੋ ਜਿਹੀ ਪੈਂਟ ਪਾਈ, ਮੈਂ ਤਾਂ ਇਹੋ ਜਿਹੀ ਬਟਨ ਅਪ ਸ਼ਰਟ ਪਾਈ ਆ। ਆਪ ਤੁਸੀਂ ਕੁੜੀਆਂ ਨੂੰ ਕਹਿੰਦੇ ਹੋ ਵੀ ਉਹ ਜੀਨਾਂ ਸ਼ਰਟਾਂ ਤੇ ਡਰੈਸਾਂ ਨਹੀਂ ਪਾ ਸਕਦੇ, ਪਰ ਤੁਸੀਂ ਇਹ ਨਹੀਂ ਦੇਖਿਆ ਵੀ ਕਿੰਨੇ ਮੁੰਡੇ ਉੱਥੇ ਜਾ ਕੇ ਆਪ ਟੀ-ਸ਼ਰਟਾਂ ਤੇ ਜੀਨਾਂ ਪਾ ਕੇ ਗਏ ਆ। ਉਹਨਾਂ ਨੇ ਕਿਹੜਾ ਕੁੜਤੇ ਪਜਾਮੇ ਪਾਏ ਜਿਵੇਂ ਦਿਲਜੀਤ ਪਾਉਂਦਾ? ਉਹਨਾਂ ਨੇ ਕਿਹੜਾ ਤੁਰਲੇ ਵਾਲੀ ਪੱਗਾਂ ਬੰਨ੍ਹੀ ਜਿਵੇਂ ਦਿਲਜੀਤ ਬੰਨ੍ਹਦਾ ਹੈ? ਉਹ ਤੁਹਾਨੂੰ ਦਿਸਦਾ ਨਹੀਂ, ਤੁਹਾਨੂੰ ਸਿਰਫ ਕੁੜੀਆਂ ਦਿਸਦੀਆਂ ਆ। ਤੁਸੀਂ ਉੱਥੇ ਕਨਸਰਟ ਦੇਖੇ ਜਾਂਦੇ ਹੋ ਕਿ ਕੁੜੀਆਂ ਨੇ ਕਿਹੋ ਜਿਹੇ ਕੱਪੜੇ ਪਾਏ ਹੋਏ, ਵੀ ਇਹਨਾਂ ਦਾ ਸੱਭਿਆਚਾਰ ਕਿੰਨਾ ਇਹ ਦਿਖਾਉਂਦੇ ਵੀ ਅਸੀਂ ਸੂਟ ਪਾ ਕੇ ਉਹਨਾਂ, ਤੁਸੀਂ ਉਹ ਤਾਂ ਦੇਖਦੇ ਨਹੀਂ। ਜਦੋਂ ਵੀ ਕੋਈ ਇਹੋ ਜਿਹਾ ਕਨਸਰਟ ਹੁੰਦਾ, ਉਦੋਂ ਹਮੇਸ਼ਾ ਗੱਲ ਇਹੀ ਛਿੜਦੀ ਆ ਵੀ ਕੁੜੀਆਂ ਆਪਦੇ ਮਨਪਸੰਦ ਦੇ ਕੱਪੜੇ ਕਾਹਤੋਂ ਪਾ ਕੇ ਜਾਂਦੀਆਂ ਆ? ਮਨਪਸੰਦ ਦੇ ਕੱਪੜੇ ਉਹਦੇ ਕਿਉਂ ਨਾ ਪਾਉਣ? ਇਹ ਕਿਹੜਾ ਗੁਰਦੁਆਰੇ ਚੱਲੀਆਂ, ਇਹ ਕਨਸਰਟ ਤੇ ਚੱਲੀਆਂ ਆ। ਇੱਥੇ ਜੇ ਕਿਸੇ ਕੁੜੀ ਨੇ ਜੀਨ ਪਾਉਣੀ ਆ ਪਾ ਸਕਦੀ, ਜੇ ਕਿਸੇ ਨੇ ਕੋਈ ਡਰੈਸ ਪਾਉਣੀ ਆ ਪਾ ਸਕਦੀ ਆ। ਤੁਸੀਂ ਆਪਦੀਆਂ ਅੱਖਾਂ ਆਪਦੇ ਵੱਲ ਰੱਖੋ। ਜਿਹੜੀ ਤੁਸੀਂ ਚੌਵੀ ਘੰਟੇ ਕੁੜੀਆਂ ਨੂੰ ਕਹਿੰਦੇ ਰਹਿੰਦੇ ਵੀ ਇਹ ਨਹੀਂ ਪਾ ਸਕਦੇ ਕੱਪੜੇ ਇਹੋ ਜਿਹੇ, ਤੁਸੀਂ ਉਹ ਸਟੈਂਡਰਡ ਫਿਰ ਮੁੰਡਿਆਂ ਦੇ ਵਿੱਚ ਵੀ ਲੈ ਕੇ ਆਓ ਵੀ ਮੁੰਡਿਆਂ ਦਾ ਵੀ ਇੱਕ ਹੱਕ ਹੋਣਾ ਚਾਹੀਦਾ ਵੀ ਉਹ ਜੇ ਪੰਜਾਬੀ ਕਨਸਰਟ ਹੁੰਦਾ ਉੱਥੇ ਜਾ ਕੇ ਕੁੜਤਾ ਪਜਾਮਾ ਤੇ ਨਾਲ ਪੱਗ ਬੰਨ੍ਹ ਕੇ ਜਾਣ। ਇਹ ਗੱਲ ਸਿਰਫ ਕੁੜੀਆਂ ਦੀ ਨਹੀਂ ਹੈਗੀ, ਮੁੰਡਿਆਂ ਦਾ ਵੀ ਤੁਸੀਂ ਓਨਾ ਹੀ ਸਟੈਂਡਰਡ ਰੱਖੋ ਜਿੰਨਾ ਤੁਸੀਂ ਕੁੜੀਆਂ ਨਾਲ ਰੱਖਦੇ ਹੋ। ਬਾਕੀ ਜੇ ਤੁਹਾਨੂੰ ਮਿਰਚ ਲੱਗੀ ਤਾਂ ਲੜਨੀ ਹੈ, ਕਿਉਂਕਿ ਮੇਰੀ ਗੱਲ ਸਹੀ ਆ।